ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਸੂਬੇ ਦੇ ਮੁੱਖ ਮੰਤਰੀ Bhagwant mann ਆਸਟ੍ਰੇਲੀਆ ਮੈਚ ਜਾਂ ਆਪਣੇ ਇਲਾਜ ਲਈ ਆਸਟ੍ਰੇਲੀਆ ਦੇ ਵਿੱਚ ਜਾ ਰਹੇ ਨੇ? ਜੇ ਗੱਲ ਕਰੀਏ ਪ੍ਰਤਾਪ ਸਿੰਘ ਬਾਜਵਾ ਦੀ, ਪ੍ਰਤਾਪ ਸਿੰਘ ਬਾਜਵਾ ਨੇ ਕੱਲ੍ਹ ਕਿਹਾ ਕਿ ਪ੍ਰਾਈਵੇਟ ICU ਬਣਾਇਆ ਹੋਇਆ ਹੈ Bhagwant mann ਨੇ ਚੰਡੀਗੜ੍ਹ ਵਿਖੇ, ਜਿਹੜੀ ਉਹਨਾਂ ਦੀ ਮੁੱਖ ਮੰਤਰੀ ਵਾਲੀ ਰਿਹਾਇਸ਼ ਹੈ। ਉਹਨਾਂ ਨੇ ਕਿਹਾ ਕਿ ਵਾਰ-ਵਾਰ ਚੱਕਰ ਆਉਂਦੇ ਨੇ, ਵਾਰ-ਵਾਰ ਦਿਲ ਦੀ ਧੜਕਣ ਵੱਧਦੀ ਹੈ ਤੇ ਘਬਰਾਹਟ ਹੁੰਦੀ ਹੈ ਸੂਬੇ ਦੇ ਮੁੱਖ ਮੰਤਰੀ ਨੂੰ। ਇਸ ਲਈ ਸੂਬੇ ਦੇ ਮੁੱਖ ਮੰਤਰੀ ਨਾ ਤਾਂ ਹੁਣ ਦਿੱਲੀ ਦੇ ਅਪੋਲੋ ਹਸਪੀਟਲ ਵਿੱਚ, ਨਾ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਹੁੰਦੇ ਨੇ। ਉਹਨਾਂ ਨੇ ਕਿਹਾ ਜੇਰੇ ਇਲਾਜ ਵਾਸਤੇ ਜਾਂ ਤਾਂ ਉਹ ਮੈਚ ਦੇਖਣ ਜਾ ਰਹੇ ਨੇ ਤੇ ਜਾਂ ਜਾ ਰਹੇ ਨੇ ਆਪਣੇ ਇਲਾਜ ਵਾਸਤੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਫਿਰ ਪੰਜਾਬ ਨੂੰ ਸੰਭਾਲੇਗਾ ਕੌਣ? ਪੰਜਾਬ ਦੇ ਲੋਕਾਂ ਦੀ ਅਤੇ ਪੰਜਾਬ ਸਰਕਾਰ ਦੀ ਸੁੱਧ-ਬੁੱਧ ਕੌਣ ਲਵੇਗਾ? ਸਿਆਸੀ ਗਲਿਆਰੇ ਦੇ ਵਿੱਚੋਂ ਇਹ ਵੀ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ। ਉਧਰ ਆਮ ਆਦਮੀ ਪਾਰਟੀ ਦੀ high command, Aam Aadmi party high command ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਇੱਕ ਵੱਡਾ ਜਿਹੜਾ ਹੈ ਖੇਡ ਜਿਹੜਾ ਇਹ ਵੱਡੀ ਖੇਡ ਜਿਹੜੀ ਹੈ ਖੇਡ ਦਿੱਤੀ ਗਈ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਕਿਉਂ ਨਹੀਂ ਗੱਲਬਾਤ ਕੀਤੀ ਜਾ ਰਹੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ? ਅਰਵਿੰਦ ਕੇਜਰੀਵਾਲ ਬਿਲਕੁਲ ਖਫਾ ਹੋ ਚੁੱਕੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ। ਕਿਉਂ? ਕਿਉਂਕਿ ਉਹਨਾਂ ਕੋਲੋਂ ਗਰਾਊਂਡ ਲੈਵਲ ਜਿਹੜਾ ਸੰਭਾਲਿਆ ਨਹੀਂ ਗਿਆ। ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸੁਨੀਤਾ ਕੇਜਰੀਵਾਲ ਨੂੰ ਜਾ ਕੇ ਆਖਿਆ ਵੀ ਜੇਕਰ ਹੁਣ ਵੋਟਾਂ ਹੁੰਦੀਆਂ ਨੇ ਵਿਧਾਨ ਸਭਾ ਦੀਆਂ, 92 ਦੇ ਵਿੱਚੋਂ ਇੱਕ ਵੀ ਸੀਟ ਨਹੀਂ ਮਿਲਣੀ। ਆਹ ਹਾਲ ਹੈ ਪੰਜਾਬ ਦਾ। ਪੰਜਾਬ ਦੇ ਵਿੱਚ ਗੈਂਗਸਟਰ ਵਧਿਆ ਹੈ, ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋਇਆ ਹੈ, ਜਿਹੜੀਆਂ ਅਸੀਂ ਗੱਲਾਂ ਕਹੀਆਂ ਸੀ ਉਹ ਪੂਰੀਆਂ ਨਹੀਂ ਕੀਤੀਆਂ ਗਈਆਂ। ਇੱਧਰ ਆਸਟ੍ਰੇਲੀਆ ਚਲੇ ਗਏ ਨੇ। ਸੂਤਰ ਦੱਸਦੇ ਨੇ ਕਿ ਉਹ ਸਾਰੀ ਪੰਜਾਬ ਦੀ ਵਾਗਡੋਰ ਨਵੇਂ ਬਣੇ ਪ੍ਰਧਾਨ Aman Arora ਨੂੰ ਸੌਂਪ ਦਿੱਤੀ ਜਾਵੇਗੀ, ਉਹੀ ਸੰਭਾਲਣਗੇ ਪੰਜਾਬ ਨੂੰ ਜਿੰਨੀ ਦੇਰ ਤੱਕ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਬਾਹਰੀ ਦੌਰੇ ਤੋਂ ਵਾਪਸ ਨਹੀਂ ਆ ਜਾਂਦੇ। ਹੁਣ ਇਹ ਤਾਂ ਪ੍ਰਤਾਪ ਸਿੰਘ ਨੂੰ ਬਾਜਵਾ ਨੂੰ ਪਤਾ ਹੈ ਕਿ ਉਹ ਆਪਣਾ ਇਲਾਜ ਕਰਾਉਣ ਜਾ ਰਹੇ ਨੇ ਜਾਂ ਉਹ ਕ੍ਰਿਕਟ ਮੈਚ ਦੇਖਣ ਜਾ ਰਹੇ ਨੇ, ਕਿਉਂਕਿ ਕੱਲ੍ਹ ਉਹਨਾਂ ਨੇ ਕਿਹਾ ਸੀ ਕਿ ਉਹ ਇਲਾਜ ਵਾਸਤੇ ਜਾ ਰਹੇ ਨੇ, ਉਹ ਘਰੇ ਉਹਨਾਂ ਦੇ ਜਿਹੜਾ ਪ੍ਰਾਈਵੇਟ ਹਸਪੀਟਲ ਬਣਿਆ ਹੋਇਆ। ਦੂਸਰੇ ਪਾਸੇ ਅੱਜ ਉਹਨਾਂ ਨੇ ਤੰਜ ਕੱਸਿਆ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਆਸਟ੍ਰੇਲੀਆ ਮੈਚ ਵੇਖਣ ਵਾਸਤੇ ਟਾਈਮ ਹੈ, ਲੇਕਿਨ ਪੰਜਾਬ ਦੇ ਲੋਕਾਂ ਵਾਸਤੇ ਸਮਾਂ ਨਹੀਂ ਹੈ। ਫਿਰ ਸੂਤਰਾਂ ਨੂੰ ਕੀ, ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੰਜ ਕੱਸਣਗੇ ਜਾਂ ਕਮੇਡੀ ਕਰਕੇ ਇਸ ਦਾ ਜਵਾਬ ਦੇਣਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਜੇ ਫਿਲਹਾਲ ਕਰੀਏ, ਜੇ ਉਹ ਜੇਰੇ ਇਲਾਜ ਵਾਸਤੇ ਆਸਟ੍ਰੇਲੀਆ ਜਾ ਰਹੇ ਨੇ ਤਾਂ ਫਿਰ ਪੰਜਾਬ ਦੀ ਵਾਗਡੋਰ Aman Arora ਹੀ ਸੰਭਾਲਣਗੇ ਐਜ਼ ਏ ਮੁੱਖ ਮੰਤਰੀ ਦੇ ਅਹੁਦੇ ਤੇ, ਜਿਵੇਂ ਭਗਵੰਤ ਮਾਨ ਕੰਮ ਕਰ ਰਹੇ ਨੇ। ਧੰਨਵਾਦ।